ਨੂਰਪੁਰ ਬੇਦੀ ਪੜਾਅ ਵਿੱਚ ਸਵੇਰੇ 7:15 ਵਾਲਾ ਰੂਟ ਸਿਟੀ ਯੂ ਅਤੇ ਰੋਡਵੇਜ਼ ਦਾ ਨਾ ਆਉਣ ਕਾਰਨ ਸਕੂਲੀ ਵਿਦਿਆਰਥੀ ਅਤੇ ਕਾਲਜਾਂ ਨੂੰ ਜਾਣ ਵਾਲੇ ਬੱਚੇ ਬਹੁਤ ਹੀ ਪਰੇਸ਼ਾਨ ਹਨ। ਕਈ ਦਿਨਾਂ ਤੋਂ ਇਹ ਰੂਟ ਨਹੀਂ ਚੱਲ ਰਹੇ, ਪਰ ਇਸ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ। ਨੂਰਪੁਰ ਬੇਦੀ ਦੇ ਬਲਾਕ ਕਾਂਗਰਸ ਦੇ ਸਾਬਕਾ ਪ੍ਰਧਾਨ ਜਸਵੀਰ ਸਿੰਘ ਸੈਣੀ ਸਰਕੋਰ ਨੇ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਤੋਂ ਮੰਗ ਕੀਤੀ ਹੈ ਕਿ ਨੂਰਪੁਰ ਬੇਦੀ ਦੇ ਇਹਨਾਂ ਰੂਟਾਂ ਵੱਲ ਤੁਰੰਤ ਧਿਆਨ ਦਿਵਾ ਕੇ ਇਹਨਾਂ ਰੂਟਾਂ ਨੂੰ ਤੁਰੰਤ ਚਾਲੂ ਕੀਤਾ ਜਾਵੇ, ਤਾਂ ਕਿ ਸਵੇਰੇ ਹੀ ਲੋਕ ਪਰੇਸ਼ਾਨ ਹੋ ਰਹੇ ਹਨ ਜੋ ਉਹਨਾਂ ਨੂੰ ਨਿਜਾਤ ਮਿਲ ਸਕੇ। ਇਹ ਹੈ ਨੂਰਪੁਰ ਬੇਦੀ ਦਾ ਪੜਾਅ, ਜਿੱਥੇ ਆਰਜੀ ਬੱਸ ਸਟੈਂਡ ਬਣਾਇਆ ਹੋਇਆ ਹੈ। ਇੱਥੇ ਆ ਕੇ ਲਾਗਲੇ ਪਿੰਡਾਂ ਦੇ ਲੋਕ ਖੜ੍ਹ ਜਾਂਦੇ ਹਨ ਸਵੇਰੇ 7 ਵਜੇ, ਪਰ ਬੱਸਾਂ ਦੇ ਰੂਟ ਨਹੀਂ ਆਉਂਦੇ ਜੋ ਸਰਕਾਰੀ ਚੱਲਦੀਆਂ ਹਨ। ਉਸ ਤੋਂ ਬਾਅਦ ਲੋਕਾਂ ਨੂੰ ਪ੍ਰਾਈਵੇਟ ਵਾਹਨਾਂ ਵਿੱਚ ਜਾਣਾ ਪੈਂਦਾ ਹੈ। ਜੋ ਵਿਦਿਆਰਥੀ ਹਨ, ਬੱਚੇ ਹਨ, ਲੜਕੀਆਂ ਹਨ, ਸਕੂਲਾਂ ਕਾਲਜਾਂ ਨੂੰ ਜਾਣ ਵਾਲੀਆਂ, ਉਹਨਾਂ ਨੂੰ ਵੀ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਉਹਨਾਂ ਦੇ ਕਾਲਜ ਜਾਂ ITI, ਜਿੱਥੇ ਵੀ ਉਹਨਾਂ ਨੇ ਜਾਣਾ ਹੈ, ਉਹਨਾਂ ਦੇ ਪੀਰੀਅਡ ਮਿਸ ਹੋ ਜਾਂਦੇ ਹਨ ਅਤੇ ਉਹਨਾਂ ਨੂੰ ਉੱਥੇ ਵੀ ਝਿੜਕਾਂ ਵੱਜਦੀਆਂ ਹਨ, ਕਿਉਂਕਿ ਉਹਨਾਂ ਦੇ ਪਾਸ ਬਣੇ ਹੋਏ ਹਨ। ਪਾਸ ਦੇ ਨਾਲ ਹੀ ਉਹ ਆਪਣੇ ਸਕੂਲ ਕਾਲਜ ਤੱਕ ਪਹੁੰਚ ਸਕਦੀਆਂ ਹਨ। ਇਸ ਸੰਬੰਧੀ ਕਮਲਜੀਤ ਸਿੰਘ ਲਾਡੀ ਜੈਤੇਵਾਲ ਨੇ ਮੰਗ ਕੀਤੀ ਹੈ ਕਿ ਇਹਨਾਂ ਰੂਟਾਂ ਨੂੰ ਤੁਰੰਤ ਚਲਾਇਆ ਜਾਵੇ ਅਤੇ ਨਵੀਆਂ ਬੱਸਾਂ ਲਾਈਆਂ ਜਾਣ ਇਸ ਇਲਾਕੇ ਵਿੱਚ, ਤਾਂ ਕਿ ਸਟੂਡੈਂਟ ਆਪੋ ਆਪਣੇ ਸਕੂਲਾਂ ਕਾਲਜਾਂ ਨੂੰ ਟਾਈਮ ਸਿਰ ਜਾ ਸਕਣ। ਉਹਨਾਂ ਕਿਹਾ ਹੈ ਕਿ ਜਿਸ ਤਰ੍ਹਾਂ ਕੁਰਾਲੀ ਵਿਖੇ ਟਰਾਂਸਪੋਰਟ ਮੰਤਰੀ ਨੇ ਕੰਮ ਕਰਕੇ ਦਿਖਾਇਆ ਹੈ, ਇਸੇ ਤਰ੍ਹਾਂ ਨੂਰਪੁਰ ਬੇਦੀ ਵਿਖੇ ਵੀ ਬੱਸਾਂ ਦੇ ਰੂਟ ਤੁਰੰਤ ਚਾਲੂ ਕਰਾਏ ਜਾਣ, ਬੱਸਾਂ ਟਾਈਮ ਸਿਰ ਆਉਣ, ਤਾਂ ਕਿ ਜੋ ਵੀ ਰਾਹਗੀਰ ਹੈ ਆਉਣ ਜਾਣ ਵਾਲੇ, ਉਹਨਾਂ ਨੂੰ ਵੀ ਦਿੱਕਤ ਨਾ ਹੋ ਸਕੇ, ਕਿਉਂਕਿ ਲੋਕਾਂ ਨੇ ਆਪਣੀਆਂ ਰਿਸ਼ਤੇਦਾਰੀਆਂ ਵਿੱਚ ਜੋ ਆਏ ਹੁੰਦੇ ਹਨ, ਉਹਨਾਂ ਨੇ ਜਾਣਾ ਹੁੰਦਾ ਹੈ, ਪਰ ਉਹ ਇਸ ਪੜਾਅ ਤੇ ਹੀ ਖੜ੍ਹੇ ਰਹਿੰਦੇ ਹਨ ਕਈ ਕਈ ਘੰਟੇ, ਪਰ ਕੋਈ ਵੀ ਸਰਕਾਰੀ ਰੂਟ ਵਾਲੀ ਬੱਸ ਨਹੀਂ ਆਉਂਦੀ।